ਕੋਈ ਧੱਕੇ ਤੁਹਾਡੇ ਸਾਹਮਣੇ ਧੱਕੇ ਮਾਰ ਕੇ ਬਾਹਰ ਕੱਢਦੇ ਪਏ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ?
ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਉਣ ਆਇਆ ਤੇ ਮੈਨੂੰ ਕਹਿੰਦੇ ਪਏ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ। ਸੋਨੂੰ ਕਿੱਥੇ ਆ?
So ਨਾ I will see.
ਮੈਨੂੰ ਨਾਂ ਨਹੀਂ ਪਤਾ ਜੀ।
ਕੀ ਨਾਂ ਦੱਸੋ?
ਕਿਹੜੀ ਪਾਰਟੀ ਦੇ ਖੜੇ ਆ?
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਆਪਣੇ ਜਿਹੜੇ ਝਾੜੂ ਵਾਲੇ। ਮੈਂ ਕਾਂਗਰਸ।
ਇਹ ਕਾਂਗਰਸ।
ਅੰਦਰ ਕਰਨ ਕੀ ਗਏ?
ਕੀ ਜੀ ਵੋਟ ਪਾਉਣ ਗਿਆ ਵਾ।
ਵੋਟ ਤੁਸੀਂ ਉੱਥੇ ਖੜੇ ਰਹੇ ਆ?
ਉਹ ਭਾਈ ਸਾਹਿਬ,
ਤੁਸੀਂ ਬਾਰ-ਬਾਰ ਹਟਦੇ ਆ, ਤੁਸੀਂ ਗਲਤ ਕਰ ਰਹੇ ਆ। ਤੁਸੀਂ ਗਲਤ ਕਰ ਰਹੇ ਆ, ਅਸੀਂ ਮੁੜ ਕੇ ਅਫਸਰ ਸੱਦਾਂਗੇ ਫਾਇਦਾ।
ਮੈਂ ਕੋਈ ਗਲਤ ਨਹੀਂ ਕਰਦਾ।
ਚਲੋ ਉੱਥੇ ਚਲ ਜਾਓ। ਜੇ ਤੈਨੂੰ ਕਹਿ ਰਹੇ ਬਾਹਰ ਤੁਸੀਂ ਜਾ ਕਿਉਂ ਨਹੀਂ ਰਹੇ?
ਮੈਂ ਹੁਣ ਜੇ 500 ਮੀਟਰ ਗਿਆ ਨਾ, ਕਮਾਲ ਦੀ ਗੱਲ, ਉਹਨਾਂ ਦੇ ਬੰਦੇ ਖੜੇ ਆ ਤਾਂ ਸਾਡੇ ਬੰਦੇ ਨੂੰ ਧੱਕਾ ਕਰੀ ਜਾਂਦੇ ਤੁਸੀਂ।
ਜਾਓ ਉੱਥੇ, ਚਲੋ ਪਲੀਜ਼। ਹਾਂ, ਤੁਸੀਂ ਉੱਥੇ ਜਾਓ, ਕੋਈ ਬੰਦਾ ਨਹੀਂ ਹੋਊਗਾ। ਸਮਝ ਨਹੀਂ ਆਉਂਦੀ?
ਮੈਂ ਕਿਹਾ ਹੀ ਨਹੀਂ ਹੈਗਾ, ਮੈਂ
ਤੁਸੀਂ ਚਲੋ ਉੱਥੇ ਜਾ ਕੇ ਉੱਥੇ ਲੜੋ।
ਜਿੱਗੀ ਮੈਂ ਕਿਹਾ ਹੋਵੇ ਜੋ ਜੋ ਤੁਹਾਡੇ ਦੇਣਾ ਮੈਂ।
ਤੂੰ ਉੱਥੇ ਜਾ, ਚੱਲ ਜਾਓ ਯਾਰ।
ਨਹੀਂ ਸੀ ਕਰਨੀ ਗੱਲ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਆਉਣਾ, ਜਿੱਥੇ ਤੁਹਾਡੇ ਉੱਥੇ ਹੈਗੇ ਉੱਥੇ ਜਾਓ, ਚਲੋ।
ਕੋਈ ਧੱਕੇ ਤੁਹਾਡੇ ਸਾਹਮਣੇ ਧੱਕੇ ਮਾਰ ਕੇ ਬਾਹਰ ਕੱਢਦੇ ਪਏ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ?
ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਉਣ ਆਇਆ ਤੇ ਮੈਨੂੰ ਕਹਿੰਦੇ ਪਏ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ। ਸੋਨੂੰ ਕਿੱਥੇ ਆ?
So ਨਾ I will see.
ਮੈਨੂੰ ਨਾਂ ਨਹੀਂ ਪਤਾ ਜੀ।
ਕੀ ਨਾਂ ਦੱਸੋ?
ਕਿਹੜੀ ਪਾਰਟੀ ਦੇ ਖੜੇ ਆ?
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਆਪਣੇ ਜਿਹੜੇ ਝਾੜੂ ਵਾਲੇ। ਮੈਂ ਕਾਂਗਰਸ।
ਅੰਦਰ ਕਰਨ ਕੀ ਗਏ?
ਕੀ ਜੀ ਵੋਟ ਪਾਉਣ ਗਿਆ ਵਾ।
ਵੋਟ ਤੁਸੀਂ ਉੱਥੇ ਖੜੇ ਰਹੇ ਆ?
ਉਹ ਭਾਈ ਸਾਹਿਬ,
ਤੁਸੀਂ ਬਾਰ-ਬਾਰ ਹਟਦੇ ਆ, ਤੁਸੀਂ ਗਲਤ ਕਰ ਰਹੇ ਆ। ਤੁਸੀਂ ਗਲਤ ਕਰ ਰਹੇ ਆ, ਅਸੀਂ ਮੁੜ ਕੇ ਅਫਸਰ ਸੱਦਾਂਗੇ ਫਾਇਦਾ।
ਮੈਂ ਕੋਈ ਗਲਤ ਨਹੀਂ ਕਰਦਾ।
ਚਲੋ ਉੱਥੇ ਚਲ ਜਾਓ। ਜੇ ਤੈਨੂੰ ਕਹਿ ਰਹੇ ਬਾਹਰ ਤੁਸੀਂ ਜਾ ਕਿਉਂ ਨਹੀਂ ਰਹੇ?
ਮੈਂ ਹੁਣ ਜੇ 500 ਮੀਟਰ ਗਿਆ ਨਾ, ਕਮਾਲ ਦੀ ਗੱਲ, ਉਹਨਾਂ ਦੇ ਬੰਦੇ ਖੜੇ ਆ ਤਾਂ ਸਾਡੇ ਬੰਦੇ ਨੂੰ ਧੱਕਾ ਕਰੀ ਜਾਂਦੇ ਤੁਸੀਂ।
ਜਾਓ ਉੱਥੇ, ਚਲੋ ਪਲੀਜ਼। ਹਾਂ, ਤੁਸੀਂ ਉੱਥੇ ਜਾਓ, ਕੋਈ ਬੰਦਾ ਨਹੀਂ ਹੋਊਗਾ। ਸਮਝ ਨਹੀਂ ਆਉਂਦੀ?
ਮੈਂ ਕਿਹਾ ਹੀ ਨਹੀਂ ਹੈਗਾ, ਮੈਂ
ਤੁਸੀਂ ਚਲੋ ਉੱਥੇ ਜਾ ਕੇ ਉੱਥੇ ਲੜੋ।
ਜਿੱਗੀ ਮੈਂ ਕਿਹਾ ਹੋਵੇ ਜੋ ਜੋ ਤੁਹਾਡੇ ਦੇਣਾ ਮੈਂ।
ਤੂੰ ਉੱਥੇ ਜਾ, ਚੱਲ ਜਾਓ ਯਾਰ।
ਨਹੀਂ ਸੀ ਕਰਨੀ ਗੱਲ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਆਉਣਾ, ਜਿੱਥੇ ਤੁਹਾਡੇ ਉੱਥੇ ਹੈਗੇ ਉੱਥੇ ਜਾਓ, ਚਲੋ।
ਕੋਈ ਧੱਕੇ ਤੁਹਾਡੇ ਸਾਹਮਣੇ ਧੱਕੇ ਮਾਰ ਕੇ ਬਾਹਰ ਕੱਢਦੇ ਪਏ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ?
ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਉਣ ਆਇਆ ਤੇ ਮੈਨੂੰ ਕਹਿੰਦੇ ਪਏ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ। ਸੋਨੂੰ ਕਿੱਥੇ ਆ?
So ਨਾ I will see.
ਮੈਨੂੰ ਨਾਂ ਨਹੀਂ ਪਤਾ ਜੀ।
ਕੀ ਨਾਂ ਦੱਸੋ?
ਕਿਹੜੀ ਪਾਰਟੀ ਦੇ ਖੜੇ ਆ?
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਆਪਣੇ ਜਿਹੜੇ ਝਾੜੂ ਵਾਲੇ। ਮੈਂ ਕਾਂਗਰਸ।
ਇਹ ਕਾਂਗਰਸ।
ਅੰਦਰ ਕਰਨ ਕੀ ਗਏ?
ਕੀ ਜੀ ਵੋਟ ਪਾਉਣ ਗਿਆ ਵਾ।
ਵੋਟ ਤੁਸੀਂ ਉੱਥੇ ਖੜੇ ਰਹੇ ਆ?
ਉਹ ਭਾਈ ਸਾਹਿਬ,
ਤੁਸੀਂ ਬਾਰ-ਬਾਰ ਹਟਦੇ ਆ, ਤੁਸੀਂ ਗਲਤ ਕਰ ਰਹੇ ਆ। ਤੁਸੀਂ ਗਲਤ ਕਰ ਰਹੇ ਆ, ਅਸੀਂ ਮੁੜ ਕੇ ਅਫਸਰ ਸੱਦਾਂਗੇ ਫਾਇਦਾ।
ਮੈਂ ਕੋਈ ਗਲਤ ਨਹੀਂ ਕਰਦਾ।
ਚਲੋ ਉੱਥੇ ਚਲ ਜਾਓ। ਜੇ ਤੈਨੂੰ ਕਹਿ ਰਹੇ ਬਾਹਰ ਤੁਸੀਂ ਜਾ ਕਿਉਂ ਨਹੀਂ ਰਹੇ?
ਮੈਂ ਹੁਣ ਜੇ 500 ਮੀਟਰ ਗਿਆ ਨਾ, ਕਮਾਲ ਦੀ ਗੱਲ, ਉਹਨਾਂ ਦੇ ਬੰਦੇ ਖੜੇ ਆ ਤਾਂ ਸਾਡੇ ਬੰਦੇ ਨੂੰ ਧੱਕਾ ਕਰੀ ਜਾਂਦੇ ਤੁਸੀਂ।
ਜਾਓ ਉੱਥੇ, ਚਲੋ ਪਲੀਜ਼। ਹਾਂ, ਤੁਸੀਂ ਉੱਥੇ ਜਾਓ, ਕੋਈ ਬੰਦਾ ਨਹੀਂ ਹੋਊਗਾ। ਸਮਝ ਨਹੀਂ ਆਉਂਦੀ?
ਮੈਂ ਕਿਹਾ ਹੀ ਨਹੀਂ ਹੈਗਾ, ਮੈਂ
ਤੁਸੀਂ ਚਲੋ ਉੱਥੇ ਜਾ ਕੇ ਉੱਥੇ ਲੜੋ।
ਜਿੱਗੀ ਮੈਂ ਕਿਹਾ ਹੋਵੇ ਜੋ ਜੋ ਤੁਹਾਡੇ ਦੇਣਾ ਮੈਂ।
ਤੂੰ ਉੱਥੇ ਜਾ, ਚੱਲ ਜਾਓ ਯਾਰ।
ਨਹੀਂ ਸੀ ਕਰਨੀ ਗੱਲ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਆਉਣਾ, ਜਿੱਥੇ ਤੁਹਾਡੇ ਉੱਥੇ ਹੈਗੇ ਉੱਥੇ ਜਾਓ, ਚਲੋ।
ਕੋਈ ਧੱਕੇ ਤੁਹਾਡੇ ਸਾਹਮਣੇ ਧੱਕੇ ਮਾਰ ਕੇ ਬਾਹਰ ਕੱਢਦੇ ਪਏ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ?
ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਉਣ ਆਇਆ ਤੇ ਮੈਨੂੰ ਕਹਿੰਦੇ ਪਏ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ। ਸੋਨੂੰ ਕਿੱਥੇ ਆ?
So ਨਾ I will see.
ਮੈਨੂੰ ਨਾਂ ਨਹੀਂ ਪਤਾ ਜੀ।
ਕੀ ਨਾਂ ਦੱਸੋ?
ਕਿਹੜੀ ਪਾਰਟੀ ਦੇ ਖੜੇ ਆ?
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਆਪਣੇ ਜਿਹੜੇ ਝਾੜੂ ਵਾਲੇ। ਮੈਂ ਕਾਂਗਰਸ।
ਅੰਦਰ ਕਰਨ ਕੀ ਗਏ?
ਕੀ ਜੀ, ਵੋਟ ਪਾਣ ਗਿਆ ਵਾ।
ਵੋਟ ਤੁਸੀਂ ਉੱਥੇ ਖੜੇ ਰਹੇ ਆ।
ਉਹ ਭਾਈ ਸਾਹਿਬ,
ਤੁਸੀਂ ਬਾਰ-ਬਾਰ ਹਟਦੇ ਆ, ਤੁਸੀਂ ਗਲਤ ਕਰ ਰਹੇ ਆ। ਤੁਸੀਂ ਗਲਤ ਕਰ ਰਹੇ ਆ, ਅਸੀਂ ਮੁੜ ਕੇ ਅਫਸਰ ਸੱਦਾਂਗੇ ਫਾਇਦਾ।
ਮੈਂ ਕੋਈ ਗਲਤ ਨਹੀਂ ਕਰਦਾ ਮੈਂ।
ਚਲੋ ਉੱਥੇ ਚਲ ਜਾਓ ਜੇ ਤੈਨੂੰ ਕਹਿ ਰਹੇ ਬਾਹਰ ਤੁਸੀਂ ਜਾ ਕਿਉਂ ਨਹੀਂ ਰਹੇ?
ਮੈਂ ਹੁਣ ਜੇ 500 ਮੀਟਰ ਗਿਆ ਨਾ, ਕਮਾਲ ਦੀ ਗੱਲ, ਉਹਨਾਂ ਦੇ ਬੰਦੇ ਖੜੇ ਆ ਤਾਂ ਸਾਡੇ ਬੰਦੇ ਨੂੰ ਧੱਕਾ ਕਰੀ ਜਾਂਦੇ ਤੁਸੀਂ।
ਜਾਓ ਉੱਥੇ, ਚਲੋ ਪਲੀਜ਼। ਹਾਂ, ਤੁਸੀਂ ਉੱਥੇ ਜਾਓ। ਕੋਈ ਬੰਦਾ ਵੀ ਨਹੀਂ ਆਊਗਾ, ਤੁਹਾਨੂੰ ਸਮਝ ਨਹੀਂ ਆਉਂਦੀ?
ਬੰਦਾ ਅੰਦਰ ਮੈਂ ਕਿਹਾ ਹੀ ਨਹੀਂ ਹੈਗਾ, ਮੈਂ
ਤੁਸੀਂ ਚਲੋ ਉੱਥੇ ਜਾ ਕੇ ਉੱਥੇ ਲੜੋ।
ਜਿੱਗੀ ਮੈਂ ਕਿਹਾ ਹੋਵੇ ਜੋ ਜੋ ਕਹਿਣਾ ਤੁਹਾਡੇ ਦੇਣਾ ਮੈਂ।
ਤੂੰ ਉੱਥੇ ਜਾ, ਚੱਲ ਜਾਓ ਯਾਰ।
ਨਹੀਂ ਸੀ ਕਰਨੀ ਗੱਲ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਆਉਣਾ ਜਿੱਥੇ ਤੁਹਾਡੇ ਉੱਤੇ ਆ ਕੇ ਉੱਥੇ ਜਾ ਕੇ ਚਲੋ।
ਛੱਡ ਦੋ ਜੀ।